Mera Na ਗੀਤ ਬਾਰੇ ਕੀ ਰਾਏ ਆ?
ਮੈਂ ਉਹ ਜਿਹੇ ਗਾਣਿਆਂ ਦਾ ਬੜਾ ਫੈਨ ਨਹੀਂ ਹੈਗਾ ਵੀ ਉੱਦਾਂ ਦੇ ਗੀਤ ਆ। ਹੋਰ ਉਹਦੇ ਬਹੁਤ ਗੀਤ ਆ ਟੋਚਨ ਕੀ, ਮੈਂ ਮੈਂ ਹੋਰ ਜੋਨਰ ਆ ਮੇਰਾ ਗਾਉਣ ਦਾ। ਉਹ ਗਾਣਾ ਵਧੀਆ, ਬੰਦਾ ਸੁਣ ਲੈ ਸਕਦਾ, ਮੈਂ ਸੁਣਿਆ ਵੀ ਹੈ ਜੀ ਗੱਲ, ਪਰ ਮੈਂ ਪਾਰਟੀਕੂਲਰਲੀ ਜੇ ਤੁਸੀਂ ਕਹੋ ਗਾਣੇ ਦਾ ਫੈਨ ਆ, ਨਹੀਂ। ਮੈਂ
Mera Na, Mera Na, ਹਾਂ।
ਮੈਂ ਤਾਂ ਉਹਨੂੰ ਉਦੋਂ ਦਾ ਜਾਣਦਾ ਜਦ ਸ਼ਾਇਦ ਹੀ ਕੋਈ ਕਲਾਕਾਰ ਉਹਨੂੰ ਜਾਣਦਾ ਸੀ। ਉਹ ਪਹਿਲੇ ਗਾਣੇ ਉਹਦੇ ਮੈਂ ਹੀ ਕਰੇ ਸੀ। ਅਸੀਂ ਤਾਂ ਬਹੁਤ ਟਾਈਮ ਇਕੱਠੇ ਰਹੇ ਹਾਂ। ਸੋ ਮੇਰੀ ਹੁਣ ਵੀ ਚਲੋ ਡੈਥ ਤਾਂ ਹੁਣ ਹੋ ਗਈ, ਪਹਿਲਾਂ ਵੀ ਗੱਲਬਾਤ ਹੁੰਦੀ ਰਹੀ, ਮੈਂ ਵਿੱਚ ਦੀ ਘਰ ਵੀ ਜਾ ਕੇ ਆਇਆ ਸੀ। ਕਈ ਵਾਰੀ ਐਂ ਹੁੰਦਾ ਕਿ ਬੰਦਾ ਪੂਰਾ ਹੋ ਜਾਂਦਾ, ਮਗਰ ਕੋਈ ਪ੍ਰੋਡਕਟ ਨਹੀਂ ਹੁੰਦਾ। ਸੋ ਇੰਨੇ ਕੁ ਬਾਬੇ ਨੇ ਉਹਦੇ 'ਤੇ ਮਿਹਰ ਕੀਤੀ ਸੀ ਕਿ ਉਹ ਪਹਿਲਾਂ ਹੀ ਬਹੁਤ ਤਿਆਰ ਕਰਕੇ ਰੱਖ ਗਿਆ ਸੀ। ਸੋ ਜਿਹੜੇ ਉਹਦੇ ਫੈਨ ਆ ਜਾਂ ਅਸੀਂ ਵੀ ਹਾਂ, ਸੁਣਨ ਨੂੰ ਕੁਛ ਨਾ ਕੁਛ ਮਿਲ ਜਾਊਗਾ।
ਉੱਡਣੇ ਸੱਪ ਕਹਾਉਂਦੇ ਖੁਦ ਨੂੰ, ਉੱਡਦੇ ਆਪਣੇ ਕੋਠਿਆਂ ਤੇ। ਦੇਖੀ ਚੱਲ ਮੈਂ ਵੈਰ ਨਿਬੇੜ ਦੂੰ, ਦਿਨ ਗਿਣ ਬਸ ਤੂੰ ਪੋਟਿਆਂ ਤੇ। ਜਮਦੂਤਾਂ ਕੋਲ ਵੀ ਪਾਵਰ ਹੈ ਨੀ ਸਾਹ ਜੱਟ ਦਾ ਰੋਕਣ ਨੂੰ। ਇਕੱਠ ਨੀ ਬੱਲੀਏ ਜਿਗਰਾ ਚਾਹੀਦਾ ਰਾਹ ਜੱਟ ਦਾ ਰੋਕਣ ਨੂੰ।
ਨਾ ਪਤਾ ਲੱਗਦਾ ਮੈਂ ਹੀਰੋ ਬਣਾ, ਨਾ ਮੈਨੂੰ ਪਤਾ ਲੱਗਦਾ ਮੈਂ ਵਿਲਨ ਕਰੂੰਗਾ, ਨਾ ਮੈਨੂੰ ਪਤਾ ਲੱਗਦਾ ਮੈਂ ਆਸ਼ਕ ਟਾਈਪ ਮੂਵੀ। ਮੈਂ ਆਪ ਹੀ ਨਹੀਂ ਹਲੇ ਪ੍ਰਿਪੇਅਰ ਫਿਲਮਾਂ ਲਈ। ਰਿਗਰੈਟ ਤਾਂ ਕਦੇ ਕਰਿਆ ਹੀ ਨਹੀਂ ਲਾਈਫ 'ਚ ਕਿਸੇ ਵੀ ਚੀਜ਼ ਨੂੰ ਲੈ ਕੇ। ਕੁਛ ਵੀ ਕਰਿਆ ਲਾਈਫ 'ਚ ਰਿਗਰੈਸ਼ਨ ਨਹੀਂ ਕਦੇ ਵੀ, ਰਿਗਰੈਟ ਨਹੀਂ ਕਦੇ ਫੀਲ ਕਰਿਆ। ਸੈਟਿਸਫਾਈ ਹੈ, ਠੀਕ ਹੈ। ਮਾਂ ਪਿਓ ਖੁਸ਼ ਚਾਹੀਦੇ ਆ, ਜਦ ਉਹਨਾਂ ਦੇ ਚਿਹਰੇ 'ਤੇ ਸਮਾਈਲ ਦੇਖਦੇ ਆ, ਸੋ ਲੱਗਦਾ ਕਿ ਹਾਂ ਕੁਛ ਕਰ ਲਿਆ, ਸਫਲ ਹੋ ਗਿਆ ਆ। ਪਹਿਲਾਂ ਛੋਟੇ ਹੁੰਦੇ ਮਾਪਿਆਂ ਕੋਲ ਰਹੇ, ਫਿਰ ਉਹਨਾਂ ਨੇ ਜਵਾਨ ਕਰਕੇ ਬਾਹਰ ਭੇਜਤਾ, ਫਿਰ ਉੱਥੇ ਇਕੱਲੇ ਰਹੇ। ਹੁਣ ਕੰਮ ਕਾਰ 'ਚ ਇਕੱਲੇ ਭੱਜੇ ਫਿਰਦੇ ਆ, ਘਰ ਦੇ ਘਰੇ ਹੁੰਦੇ। ਹੁਣ ਥੋੜ੍ਹਾ ਜਿਹਾ ਘਰਦਿਆਂ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ। ਕਰੂੰਗਾ ਮੈਂ ਹਾਲੇ ਦੋ ਕੁ ਸਾਲ ਹੋਰ ਲਾਊਂਗਾ ਘਰਦਿਆਂ ਨਾਲ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਫਿਲਮ ਯਾਰਾਂ ਦਾ ਰੁਤਬਾ ਦੇ ਪ੍ਰੀਮੀਅਰ ਤੇ ਪਹੁੰਚਿਆ ਤੇ Elly Mangat ਤੇ ਹਰਮੀਤ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਮੁਬਾਰਕਾਂ, ਫਿਲਮ ਫਾਈਨਲੀ ਰਿਲੀਜ਼ ਹੋ ਰਹੀ ਹੈ, ਟ੍ਰੇਲਰ ਨੂੰ ਇੰਨਾ ਸੋਹਣਾ ਰਿਸਪੌਂਸ ਮਿਲ ਰਿਹਾ ਹੈ ਤੇ ਅ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਗਾਣੇ ਨੂੰ ਇੰਨਾ ਅ, ਵਧੀਆ ਆਡੀਅੰਸ ਨੇ ਰਿਸਪੌਂਸ ਦਿੱਤਾ ਹੈ?
ਹਾਂ, thank you so much ਜੀ ਸਾਰਿਆਂ ਦਾ। ਸੋ ਆਸ ਕਰਦੇ ਹਾਂ ਫਿਲਮ ਬਹੁਤ ਸੋਹਣੀ ਬਣੀ ਹੈ ਜੀ। ਸੋ ਵਾਹਿਗੁਰੂ ਕਿਰਪਾ ਕਰੂਗਾ। ਬਾਕੀ ਦੇਖਦੇ ਪ੍ਰੀਮੀਅਰ ਤੋਂ ਬਾਅਦ।
ਜੀ ਸਰ, ਤੁਸੀਂ ਆਏ ਹੋ ਯਾਰਾਂ ਦਾ ਰੁਤਬਾ ਫਿਲਮ ਦੇ ਲਈ ਤੇ ਯਾਰਾਂ ਨੂੰ ਸਪੋਰਟ ਕਰਨ ਆਏ ਹੋ, ਤੁਹਾਡਾ ਵੱਖਰਾ ਰੁਤਬਾ ਇੰਡਸਟਰੀ ਦੇ ਵਿੱਚ, ਕੀ ਮਹਿਸੂਸ ਕਰ ਰਹੇ ਹੋ? ਟ੍ਰੇਲਰ ਦੇਖਿਆ ਤੁਸੀਂ ਫਿਲਮ ਦਾ?
ਫਿਲਮ ਬਹੁਤ ਵਧੀਆ।
ਜੀ
ਸੋ ਇਹ ਵੀ ਮਿੱਤਰ ਆ ਆਪਣਾ ਫਤਿਹ ਬਾਈ, ਸਾਰੇ ਜਣੇ ਜਿਨ੍ਹਾਂ ਨੇ ਫਿਲਮ ਨੂੰ ਵਧੀਆ ਮੁਕਾਮ 'ਤੇ ਲਿਆਉਣ ਲਈ ਬਹੁਤ ਮਿਹਨਤ ਕਰੀ ਹੈ।
ਜੀ
ਸੋ ਅਸੀਂ ਵੀ ਥੋੜ੍ਹਾ ਜਿਹਾ ਯੋਗਦਾਨ ਪਾ ਰਹੇ ਹਾਂ ਉਹਦੇ 'ਚ।
ਅ, ਜੀ, ਜਿੱਦਾਂ ਟਾਈਟਲ ਹੈ ਯਾਰਾਂ ਦਾ ਰੁਤਬਾ, ਅ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਯਾਰਾਂ ਦਾ ਕੀ ਰੁਤਬਾ ਹੈ?
ਰੁਤਬਾ ਦੱਸਣ 'ਤੇ ਨਹੀਂ ਹੁੰਦਾ ਜੀ, ਇਹ ਤਾਂ ਪਬਲਿਕ ਨੂੰ ਪਤਾ ਹੁੰਦਾ ਕਿ ਕੀ ਰੁਤਬਾ। ਇਹ ਕਦੇ ਦੱਸ ਕੇ ਰੁਤਬੇ ਦੱਸੇ ਨਹੀਂ ਜਾਂਦੇ ਕਿ ਸਾਡਾ ਇਹ ਰੁਤਬਾ।
ਜੀ
ਜਿਵੇਂ ਤੁਸੀਂ ਕਿਹਾ ਤੁਹਾਡਾ ਇੱਕ ਵੱਖਰਾ ਰੁਤਬਾ, ਸੋ ਤੁਹਾਨੂੰ ਪਤਾ ਹੈ।
ਜੀ
ਇਹ ਹੁੰਦਾ ਯਾਰਾਂ ਦਾ ਰੁਤਬਾ, ਇਹੀ ਹੁੰਦਾ ਅਸਲ 'ਚ।
ਫਿਲਮ ਦੇ ਵਿੱਚ ਸਰ ਤੁਹਾਡਾ ਗਾਣਾ ਹੈ ਨਾ, ਤੇ ਉਹਨੂੰ ਆਡੀਅੰਸ ਬਹੁਤ ਜ਼ਿਆਦਾ ਪਸੰਦ ਕਰ ਰਹੀ ਹੈ, ਤੇ ਕਿੱਦਾਂ ਦਾ ਲੱਗਦਾ, ਕਿੰਨਾ ਕੁ ਬਲੈਸਡ ਫੀਲ ਕਰਦੇ ਹੋ ਜਦੋਂ ਇੰਨਾ ਪਿਆਰ ਸਾਰਿਆਂ ਦੇ ਵੱਲੋਂ ਮਿਲਦਾ ਹੈ ਨਾ, ਤੁਸੀਂ ਕੋਈ ਕੰਮ ਕਰਦੇ ਹੋ, ਉਹਨੂੰ ਸਿਰ ਮੱਥੇ ਆਡੀਅੰਸ ਲਾਉਂਦੀ ਹੈ, ਉਹਨੂੰ ਪਸੰਦ ਕਰਦੀ ਹੈ?
ਹਾਂਜੀ, ਤੁਸੀਂ ਮਿਹਨਤ ਕਰਦੇ ਆ ਜੀ, ਫਿਰ ਬਹੁਤ ਵਧੀਆ ਲੱਗਦਾ ਜਦੋਂ ਲੋਕੀ ਉਹਨੂੰ ਐਪਰੀਸ਼ੀਏਟ ਕਰਦੇ ਆ। ਸੋ ਬਹੁਤ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਜੀ। ਸੋ ਗਾਣਾ ਤਾਂ ਵਧੀਆ ਜਾ ਰਿਹਾ, ਫਿਲਮ ਬਹੁਤ ਸੋਹਣੀ ਬਣੀ, ਬੜੀ ਮਿਹਨਤ ਨਾਲ ਤਿਆਰ ਕੀਤੀ ਹੈ ਸਾਰੇ ਭਰਾਵਾਂ ਨੇ। ਸੋ ਪ੍ਰੋਜੈਕਟ ਫਤਿਹ ਕਰਨ ਦਾ ਆ, ਉਹਨੇ ਬਹੁਤ ਮਿਹਨਤ ਕੀਤੀ ਆ। ਸੋ ਫਿਲਮ ਸਾਰੀ ਮਿਊਜ਼ੀਕਲੀ, ਸਟਾਰ ਕਾਸਟਿੰਗ, ਐਵਰੀਥਿੰਗ ਸਾਰਾ ਕੁਝ ਬਹੁਤ ਵਧੀਆ ਹੈ ਜੀ।
ਜੀ,
ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖਿਆ ਹੈ। ਸੋ ਵਾਹਿਗੁਰੂ ਕਿਰਪਾ ਕਰੂਗਾ। ਸਾਨੂੰ ਤਾਂ ਬਹੁਤ ਆਸ ਆ ਵੀ, ਕਿਉਂਕਿ ਪ੍ਰਿੰਸ ਕੰਵਲ ਤੇ ਦੇਵ ਵੀਰੇ ਦੀ ਜੋੜੀ ਫਸਟ ਟਾਈਮ ਆ ਰਹੀ ਆ।
ਫਸਟ ਟਾਈਮ ਆ ਰਹੀ ਹੈ ਜੀ।
ਸੋ ਬਹੁਤ ਵਧੀਆ ਜੀ।
ਜਿੱਥੇ ਮਤਲਬ ਦੇਵ ਜੀ ਨੂੰ ਕਿਹਾ ਜਾਂਦਾ ਹੈ ਕਿ ਉਹ ਐਕਸ਼ਨ ਹੀਰੋ ਹੈ, ਪ੍ਰਿੰਸ ਕੰਵਲਜੀਤ ਓਨਾ ਹੀ ਸੋਹਣਾ ਐਕਸ਼ਨ ਉਹ ਵੀ ਕਰਦੇ ਹੈ, ਤੇ ਰਾਹੁਲ ਦੇਵ ਵੀ ਇਸ ਫਿਲਮ ਦੇ ਵਿੱਚ ਹੈ, ਤਿੰਨਾਂ ਦੀ ਤਿਗੜੀ ਔਨ ਸਕਰੀਨ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਫਿਲਮ ਦਾ ਦੇਖਿਆ ਕੋਈ ਸ਼ਾਟ? ਅਗਰ ਰੈਡੀ ਹੋਈ ਫਿਲਮ ਦੇਖੀ ਇੱਕ ਵਾਰੀ ਕਿ ਅੱਜ ਫਸਟ ਟਾਈਮ ਹੀ ਦੇਖੋਗੇ?
ਨਹੀਂ, ਅੱਜ ਫਸਟ ਟਾਈਮ ਪੂਰੀ ਫਿਲਮ ਤਾਂ ਦੇਖਾਂਗੇ। ਬਾਕੀ ਅਸੀਂ ਇਸ ਗੱਲ ਦੀ ਸ਼ੋਰਟੀ ਦਿੰਦੇ ਹਾਂ ਵੀ ਫਿਲਮ ਪੂਰੀ ਵਧੀਆ ਹੋਊਗੀ, ਨਿਰਾਸ਼ ਨਹੀਂ ਹੁੰਦੇ ਲੋਕ।
ਜਿੰਨਾ ਜੀ।
ਹਾਂਜੀ।
ਤੇ ਅ, ਗਾਣੇ ਦੀ ਦੋ ਲਾਈਨਾਂ ਹੋ ਜਾਣ।
ਹਾਂਜੀ, ਕਹਿੰਦਾ ਉੱਡਣੇ ਸੱਪ ਕਹਾਉਂਦੇ ਖੁਦ ਨੂੰ, ਉੱਡਦੇ ਆਪਣੇ ਕੋਠਿਆਂ ਤੇ, ਦੇਖੀ ਚੱਲ ਮੈਂ ਵੈਰ ਨਿਬੇੜ ਦੂੰ, ਦਿਨ ਗਿਣ ਬਸ ਤੂੰ ਪੋਟਿਆਂ ਤੇ, ਜਮਦੂਤਾਂ ਕੋਲ ਵੀ ਪਾਵਰ ਹੈ ਨੀ ਸਾਹ ਜੱਟ ਦਾ ਰੋਕਣ ਨੂੰ, ਇਕੱਠ ਨੀ ਬੱਲੀਏ ਜਿਗਰਾ ਚਾਹੀਦਾ ਰਾਹ ਜੱਟ ਦਾ ਰੋਕਣ ਨੂੰ।
ਕਿਆ ਬਾਤ ਹੈ। ਐਲੀ, ਅ, ਤੁਸੀਂ ਆਪਣੇ ਯਾਰਾਂ ਨੂੰ ਸਪੋਰਟ ਕਰਨ ਆਏ ਹੋ। ਦੇਵ ਤੇ ਪ੍ਰਿੰਸ ਐਕਸ਼ਨ ਹਰ ਵਾਰ ਉਹਨਾਂ ਦਾ ਚੂਜ਼ ਕਰਦੇ, ਉਹਨਾਂ ਦਾ ਜ਼ੋਨਰ ਉਹ ਹੈ, ਤੇ ਅਗਰ ਤੁਹਾਨੂੰ ਮੌਕਾ ਮਿਲੇ ਕਦੀ ਫਿਲਮਾਂ ਦੇ ਵਿੱਚ ਆਉਣ ਨੂੰ, ਤਾਂ ਤੁਸੀਂ ਕਿਸ ਜ਼ੋਨਰ ਦੀ ਫਿਲਮਾਂ ਕਰਨੀਆਂ ਪਸੰਦ ਕਰੋਗੇ?
ਇਹਦਾ ਹੀ ਸੱਚੇ ਪਾਤਸ਼ਾਹ ਹੀ ਕਰਾਉਂਦਾ ਸਾਰਾ ਕੁਛ, ਪਰ ਮੇਰੇ ਹਿੱਸੇ ਹਲੇ ਕੋਈ ਫਿਲਮ ਆਈ ਨਹੀਂ। ਮੇਰੇ ਕੋਲ ਆਈਆਂ ਕਈ ਆਪਸ਼ਨ ਆਈਆਂ, ਪਰ ਮੈਂ ਹਲੇ ਥੋੜ੍ਹਾ ਜਿਹਾ ਫਿਲਮਾਂ ਵਾਲੇ ਦਾਇਰੇ 'ਚ ਹੈ ਨਹੀਂ, ਕਿਉਂਕਿ ਮੈਨੂੰ ਨਾ ਪਤਾ ਲੱਗਦਾ ਮੈਂ ਹੀਰੋ ਬਣਾ, ਨਾ ਮੈਨੂੰ ਪਤਾ ਲੱਗਦਾ ਮੈਂ ਵਿਲਨ ਕਰੂੰਗਾ, ਨਾ ਮੈਨੂੰ ਪਤਾ ਲੱਗਦਾ ਮੈਂ ਆਸ਼ਕ ਟਾਈਪ ਮੂਵੀ।
ਹਮ।
ਮੈਂ ਆਪ ਹੀ ਨਹੀਂ ਹਲੇ ਪ੍ਰਿਪੇਅਰ ਫਿਲਮਾਂ ਲਈ। ਇੱਕ
ਵੈਸੇ ਤੁਹਾਨੂੰ ਕਿਹੜਾ ਜ਼ੋਨਰ ਪਸੰਦ ਹੈ?
ਅਸੀਂ ਵੀ ਤੁਹਾਡੇ ਵਰਗੇ ਨੋਰਮਲੀ ਬੰਦੇ ਹਾਂ, ਜਿਹੜਾ ਸਾਰਿਆਂ ਨੂੰ ਪਸੰਦ ਆਊਗਾ ਉਹੀ ਅਸੀਂ ਕਰ ਲਵਾਂਗੇ, ਜਿਹੜੀ ਬਾਬਾ ਹੁਕਮ ਲਾਊਗਾ ਉਹ ਕਰ ਲਵਾਂਗੇ।
ਉਹੀ ਕਰ ਲਾਂਗੇ ਮਤਲਬ। ਜੀ, ਅ, ਦੇਵ ਤੇ ਪ੍ਰਿੰਸ ਦੀ ਜੋੜੀ ਬਾਰੇ ਕੀ ਕਹਿਣਾ? ਪਹਿਲੀ ਵਾਰੀ ਸਿਲਵਰ ਸਕਰੀਨ ਤੇ ਇਕੱਠੇ ਦੋਨੋਂ ਨਜ਼ਰ ਆਉਣਗੇ, ਤੇ ਐਕਸ਼ਨ ਬਾਰੇ ਤੁਹਾਨੂੰ ਦੇਵ ਦਾ ਪਤਾ ਹੀ ਹੈ ਕਿ ਉਹ ਪੰਜਾਬੀ ਇੰਡਸਟਰੀ ਦੇ ਐਕਸ਼ਨ ਹੀਰੋ ਉਹਨਾਂ ਨੂੰ ਕਿਹਾ ਜਾਂਦਾ ਹੈ।
ਦੇਖੋ, ਦੋਵੇਂ ਜਣੇ ਵਧੀਆ ਐਕਟਰ ਨੇ ਜੀ, ਸੋ ਬਾਬਾ ਭਲੀ ਕਰੇ, ਵਧੀਆ ਹੋਊਗਾ ਸਾਰਾ ਕੁਛ। ਬਾਕੀ ਹਰੇਕ ਬੰਦਾ ਮਿਹਨਤ ਤਾਂ ਪੂਰੀ ਕਰਦਾ, ਬਾਕੀ ਲੋਕਾਂ ਨੇ ਕੀ ਫਤਵਾ ਦੇਣਾ ਉਹ ਤਾਂ ਬਾਅਦ 'ਚੋਂ ਹੀ, ਪ੍ਰੋਡਕਟ ਬਣਨ ਤੋਂ ਬਾਅਦ ਜਦ ਆਪਾਂ ਵੇਚਦੇ ਹਾਂ ਉਹਨੂੰ, ਉਦੋਂ ਪਤਾ ਲੱਗਦਾ ਉਹਦਾ ਕੀ ਆ, ਪਰ ਮਿਹਨਤ ਹਰੇਕ ਬੰਦਾ ਕਰਦਾ, ਸੋ ਵਧੀਆ ਹੀ ਹੋਊਗਾ ਮੇਰੇ ਹਿਸਾਬ ਨਾਲ, ਕਿਉਂਕਿ ਦੋਨੋਂ ਜਾਣੇ ਇੱਕ ਵਧੀਆ ਕਲਾਕਾਰ ਨੇ।
ਜੀ, ਬਿਲਕੁਲ
ਦੇਵ ਦੂਆ ਬਾਈ ਵੀ ਆ ਇਹਦੇ ਵਿੱਚ, ਕੀ ਉਹਨਾਂ ਦਾ ਨਾਮ ਆ ਆਪਣਾ,
ਰਾਹੁਲ ਦੀ।
ਰਾਹੁਲ ਦੇਵ ਵੀ ਹੈ ਜੀ।
ਰਾਹੁਲ ਬਾਈ, ਉਹ ਵੀ ਵਧੀਆ ਐਕਟਰ ਨੇ। ਸੋ ਕਾਸਟ ਬਹੁਤ ਤਕੜੀ ਆ, ਬਾਕੀ ਲੋਕਾਂ ਨੂੰ ਪਸੰਦ ਆਊ।
ਜੀ, ਅਗਰ ਅ, ਤੁਹਾਡੀ ਗੱਲ ਕੀਤੀ ਜਾਏ, ਤੁਹਾਡੇ ਗਾਣੇ ਵੀ ਹਰ ਵਾਰ ਨਵਾਂ ਨਵਾਂ ਕਨਸੈਪਟ ਲੈ ਕੇ ਆਉਂਦੇ ਹੋ ਹਨਾ, ਆਡੀਅੰਸ ਤੁਹਾਡੇ ਹਰ ਪ੍ਰੋਜੈਕਟ ਨੂੰ ਬਹੁਤ ਪਸੰਦ ਕਰਦੀ ਹੈ, ਤੇ ਜਦੋਂ ਇੰਨਾ ਪਿਆਰ ਮਿਲਦਾ ਆਡੀਅੰਸ ਦਾ, ਬਲੈਸਡ ਫੀਲ ਕਰਦੇ ਹੋ?
ਦੇਖੋ ਜੀ, ਬਲੈਸ ਬੰਦਾ ਉਦੋਂ ਹੁੰਦਾ ਜਦ ਮਾਂ ਪਿਓ ਖੁਸ਼ ਹੋਣ, ਜਦੋਂ ਘਰਦਿਆਂ ਦੇ ਚਿਹਰੇ 'ਤੇ ਇੱਕ ਸਮਾਈਲ ਦੇਖਦੇ ਆ ਕਿ ਸਾਡਾ ਮੁੰਡਾ ਠੀਕ ਆ, ਕਮਾਉਣ ਲੱਗ ਗਿਆ, ਚਾਰ ਪੈਸੇ ਸਾਨੂੰ ਦੇਣ ਲੱਗ ਗਿਆ, ਉਦੋਂ ਬਲੈਸ ਫੀਲ ਕਰੀਦਾ। ਜਦੋਂ ਕੋਈ ਕਹਿੰਦਾ ਕਿ ਬਈ ਐਲੀ ਜਾਂਦਾ, ਖੁਸ਼ੀ ਤਾਂ ਹੁੰਦੀ ਹੈ ਹਰੇਕ ਬੰਦੇ ਨੂੰ, ਕਿਉਂਕਿ ਇੱਕ ਮਿਹਨਤ ਕਰਦੇ ਹਾਂ, ਜਦੋਂ ਮਿਹਨਤ ਪਰਿਵਾਰ ਰਾਸ ਹੁੰਦੀ ਆ, ਪ੍ਰਵਾਨ ਕਰਦੇ ਲੋਕੀ, ਸੋ ਉਹ ਤੋਂ ਬਾਅਦ ਜਦੋਂ ਕਹਿੰਦੇ ਆ ਕਿ ਉਹ ਜਾਂਦਾ, ਖੁਸ਼ੀ ਤਾਂ ਹੁੰਦੀ ਆ। ਕੋਈ ਤੁਹਾਨੂੰ ਵੀ ਖੁਸ਼ੀ ਹੁੰਦੀ ਹੋਊਗੀ ਤੁਹਾਡੇ ਚੈਨਲ ਜਾਂ ਦੇਖਦੇ ਹੋਣਗੇ ਕਿ ਉਹ ਚੈਨਲ ਵਾਲੇ ਜਾਂਦੇ, ਇਹ ਤਾਂ ਨੋਰਮਲ ਜਿਹੀ ਗੱਲ ਹੈ, ਹਿਊਮਨ ਨੇਚਰ।
ਸੈਟੀਸਫਾਈਡ ਫੀਲ ਕਰਦੇ ਹੋ ਐਲੀ ਆਪਣੀ ਜ਼ਿੰਦਗੀ 'ਚ ਕਿ ਹਜੇ ਵੀ ਕੋਈ ਗਿਲਾ ਸ਼ਿਕਵਾ ਹੈ?
ਨਹੀਂ ਨਹੀਂ, ਰਿਗਰੈਟ ਤਾਂ ਕਦੇ ਕਰਿਆ ਹੀ ਨਹੀਂ ਲਾਈਫ 'ਚ ਕਿਸੇ ਵੀ ਚੀਜ਼ ਨੂੰ ਲੈ ਕੇ। ਕੁਛ ਵੀ ਕਰਿਆ ਲਾਈਫ 'ਚ ਰਿਗਰੈਸ਼ਨ ਨਹੀਂ ਕਦੇ ਵੀ, ਰਿਗਰੈਟ ਨਹੀਂ ਕਦੇ ਫੀਲ ਕਰਿਆ। ਸੈਟਿਸਫਾਈ ਹੈ, ਠੀਕ ਹੈ। ਮਾਂ ਪਿਓ ਖੁਸ਼ ਚਾਹੀਦੇ ਆ, ਜਦ ਉਹਨਾਂ ਦੇ ਚਿਹਰੇ 'ਤੇ ਸਮਾਈਲ ਦੇਖਦੇ ਆ, ਸੋ ਲੱਗਦਾ ਕਿ ਹਾਂ ਕੁਛ ਕਰ ਲਿਆ, ਸਫਲ ਹੋ ਗਿਆ ਇਹ ਆ। ਬਾਕੀ ਹਲੇ ਤਾਂ ਬਹੁਤ ਬਹੁਤ ਟਾਈਮ ਪਿਆ, ਬਹੁਤ ਕੁਛ ਕਰਨ ਵਾਲਾ ਤਾਂ। ਗਾਣੇ ਹੀ ਮੈਂ ਸਿਰਫ ਹਲੇ ਇੱਕ ਇੱਕ ਜੋਨਰ ਦੇ ਕਰੇ ਆ, ਹਲੇ ਤਾਂ ਮੈਂ ਕੋਈ ਗਾਣਾ ਵੀ ਹੋਰ ਜੋਨਰ ਦਾ ਕਰਿਆ, ਫਿਲਮਾਂ ਪਈਆਂ ਤੇ ਬਹੁਤ ਕੁਛ ਪਿਆ।
ਕੁਝ ਪਲਾਨ ਕੀਤਾ ਹੈ, ਕੁਝ ਹੋਰ ਵੱਖਰਾ ਜ਼ੋਨਰ ਟਰਾਈ ਕਰਨ ਦਾ ਸੋਚਿਆ?
ਨਹੀਂ, ਹਲੇ ਨਹੀਂ, ਹਲੇ ਨਹੀਂ, ਹਲੇ ਥੋੜ੍ਹਾ ਜਿਹਾ ਮੈਂ ਗੈਪ ਪਾਇਆ, ਸ਼ਾਂਤ ਜਿਹਾ ਹੋ ਕੇ ਘਰੇ ਬੈਠਾ, ਮਾਈਂਡ ਕਲੀਅਰ ਕਰ ਰਿਹਾ ਆਪਣਾ ਬਸ, ਹੋਰ ਕੁਛ ਨਹੀਂ।
ਕੋਈ ਵਜ੍ਹਾ ਉਹਦੇ ਪਿੱਛੇ? ਕੋਈ ਖਾਸ ਵਜ੍ਹਾ ਉਹਦੇ ਪਿੱਛੇ ਕਿ ਮਾਈਂਡ ਕਲੀਅਰ ਕਰ ਰਹੇ ਹੋ?
ਨਹੀਂ ਨਹੀਂ, ਉੱਦਾਂ ਹੀ ਬਸ ਹਲੇ ਇੱਦਾਂ ਥੋੜ੍ਹਾ ਜਿਹਾ ਗੈਪ ਜਿਹਾ ਦੇ ਦਿੱਤਾ ਕਿ ਕਿੰਨੇ ਸਾਲ ਹੋ ਗਏ ਹੁਣ ਕੰਮ ਕਰਦਿਆਂ ਨੂੰ, ਹਲੇ ਤਾਂ ਕੁਛ ਵੀ ਨਹੀਂ ਕਰਿਆ, ਪਰ ਹਲੇ ਵੀ ਕਰ ਰਹੇ ਹਾਂ। ਭੱਜਣ ਨੱਠ ਇੱਧਰ, ਕਦੇ ਉਹ ਸ਼ਹਿਰ ਚਲੇ ਗਏ, ਕਦੇ ਉਹ ਕੰਟਰੀ ਚਲੇ ਗਏ, ਆਸਟ੍ਰੇਲੀਆ ਚਲੇ ਗਏ, ਨਿਊਜ਼ੀਲੈਂਡ ਚਲੇ ਗਏ, ਕਦੇ ਅਮਰੀਕਾ ਚਲੇ ਗਏ। ਸੋ ਹੁਣ ਥੋੜ੍ਹਾ ਜਿਹਾ ਘਰਦਿਆਂ ਨਾਲ ਟਾਈਮ ਸਪੈਂਡ ਕਰੀਏ ਕਿ ਸਾਰੀ ਉਮਰ ਐਂ ਨਾ ਹੋਵੇ ਭੱਜ ਨੱਠ ਕੇ ਹੀ ਲੰਘ ਜਾਵੇ, ਕਿਉਂਕਿ ਮਾਪਿਆਂ ਨੇ ਸਾਰੀ ਉਮਰ ਤਾਂ ਰਹਿਣਾ ਨਹੀਂ। ਪਹਿਲਾਂ ਛੋਟੇ ਹੁੰਦੇ ਮਾਪਿਆਂ ਕੋਲ ਰਹੇ, ਫਿਰ ਉਹਨਾਂ ਨੇ ਜਵਾਨ ਕਰਕੇ ਬਾਹਰ ਭੇਜਤਾ, ਫਿਰ ਉੱਥੇ ਇਕੱਲੇ ਰਹੇ। ਹੁਣ ਕੰਮ ਕਾਰ 'ਚ ਇਕੱਲੇ ਭੱਜੇ ਫਿਰਦੇ ਆ, ਘਰ ਦੇ ਘਰੇ ਹੁੰਦੇ। ਹੁਣ ਥੋੜ੍ਹਾ ਜਿਹਾ ਘਰਦਿਆਂ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ, ਕਰੂੰਗਾ ਮੈਂ ਹਾਲੇ ਦੋ ਕੁ ਸਾਲ ਹੋਰ ਲਾਊਂਗਾ ਘਰਦਿਆਂ ਨਾਲ, ਫਿਰ ਦੇਖਦੇ ਹਾਂ ਕੁਛ ਕਰਦੇ ਹਾਂ।
ਤੇ ਕੁਝ ਡਿਫਰੈਂਟ ਕਰਨ ਦੀ ਸੋਚੂਗੇ ਜੀ। ਸਰ, ਤੁਹਾਡੀ ਕੀ ਰਾਏ ਇਸ ਬਾਰੇ? ਉਹਨਾਂ ਨੇ ਤਾਂ ਕਹਿ ਦਿੱਤਾ, ਉਹਨਾਂ ਦਾ ਕਲੀਅਰ ਹੈ ਕਿ ਉਹਨਾਂ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ। ਤੁਹਾਡੇ ਕੀ ਅਪਕਮਿੰਗ ਪਲਾਨਸ ਨੇ?
ਪ੍ਰੋਜੈਕਟ ਰੈਡੀ ਨੇ ਬੈਕ ਟੂ ਬੈਕ ਜੀ, ਵਾਹਿਗੁਰੂ ਭਲੀ ਕਰੇ, ਦੇਖਦੇ ਹਾਂ। ਸੋ ਗਾਣੇ ਕਰ ਰਹੇ ਹਾਂ ਤਾਂ।
ਜ਼ਿਆਦਾ ਖੁਸ਼ੀ ਕਦੋਂ ਹੁੰਦੀ ਹੈ, ਜਦੋਂ ਮੂਵੀ ਦੇ ਵਿੱਚ ਗਾਣਾ ਆਉਂਦਾ ਜਾਂ ਜਦੋਂ ਕੋਈ ਸੋਲੋ ਟਰੈਕ ਰਿਲੀਜ਼ ਕੀਤਾ ਜਾਂਦਾ, ਉਦੋਂ ਜ਼ਿਆਦਾ ਖੁਸ਼ੀ ਹੁੰਦੀ ਹੈ?
ਖੁਸ਼ੀ ਤਾਂ ਵੇਖੋ ਉਦੋਂ ਜ਼ਿਆਦਾ ਹੁੰਦੀ ਜਦੋਂ ਲੋਕੀ ਪਸੰਦ ਕਰਦੇ ਆ। ਡਜ਼ਨਟ ਮੈਟਰ ਜੇ ਤੁਸੀਂ ਮੂਵੀ 'ਚ ਕਰਦੇ ਆ ਜਾਂ ਸਿੰਗਲ ਟਰੈਕ ਕਰਦੇ ਆ, ਇਹ ਮੈਟਰ ਨਹੀਂ ਕਰਦਾ। ਖੁਸ਼ੀ ਤਾਂ ਉਦੋਂ ਹੁੰਦੀ ਆਰਟਿਸਟ ਨੂੰ ਲੋਕੀ ਤੁਹਾਨੂੰ ਐਪਰੀਸ਼ੀਏਟ ਕਰਦੇ। ਹਾਂਜੀ,
ਅ, ਉਦੋਂ ਖੁਸ਼ੀ ਕਿੰਨੀ ਕੁ ਮਹਿਸੂਸ ਹੁੰਦੀ ਜਦੋਂ ਤੁਸੀਂ ਜਾ ਰਹੇ ਹੋ, ਤੁਹਾਡੇ ਫੈਨਸ ਤੁਹਾਨੂੰ ਪਹਿਚਾਣਦੇ ਆ ਕਿ ਹਾਂ ਸੈਲਫੀ ਲੈਣੀ ਹੈ, ਕਿ ਉਹ ਜਾ ਰਹੇ, ਉਹਨਾਂ ਨੇ ਉਹ ਗਾਣਾ ਗਾਇਆ ਸੀ, ਉਹ ਬਹੁਤ ਪਪੂਲਰ ਹੋਇਆ ਸੀ, ਕਿ ਸਾਨੂੰ ਉਹ ਚੀਜ਼ ਬਹੁਤ ਪਸੰਦ ਆਈ ਉਹਨਾਂ ਦੀ?
ਵਧੀਆ ਲੱਗਦਾ ਜੀ, ਕਿਉਂਕਿ ਲੋਕਾਂ ਨੇ ਸੁਣਿਆ ਹੁੰਦਾ ਤਾਂ ਹੀ ਤੁਹਾਨੂੰ ਆਵਾਜ਼ ਮਾਰਦੇ ਆ। ਸੋ ਵਧੀਆ ਲੱਗਦਾ।
ਤੇ ਯਾਰਾਂ ਦਾ ਰੁਤਬਾ ਲਈ ਤੁਸੀਂ ਦੋਨੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਯਾਰਾਂ ਨੂੰ? ਯਾਰਾਂ ਦੇ ਲਈ ਆਇਓ ਲਾਸਟ ਦੇ ਵਿੱਚ ਆਡੀਅੰਸ ਨੂੰ।
ਇਹੀ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਜ਼ਰੂਰ ਦੇਖਣ ਚੌਦਾਂ ਤਰੀਕ ਨੂੰ ਸਿਨੇਮੇ ਭਰਨ। ਸੋ ਇੱਕ ਮਿਹਨਤ ਲੱਗਦੀ ਸਾਰੀ ਟੀਮ ਦੀ, ਪ੍ਰੋਡਕਸ਼ਨ ਹਾਊਸ ਦਾ ਇੰਨਾ ਪੈਸਾ ਲੱਗਦਾ। ਸੋ ਜੇ ਲੋਕ ਵੱਧ ਤੋਂ ਵੱਧ ਵੇਖਣ ਜਾਣਗੇ ਤਾਂ।